ਜੇਬ ਕੱਢ, ਛੇਤੀ ਕੱਢ, ਇੰਨਾ ਟਾਈਮ ਛੱਡ।
ਲੁਟੇਰਿਆਂ ਦੇ ਵੱਲੋਂ ਮੈਡੀਕਲ ਸਟੋਰ ਤੇ ਲੁੱਟਮਾਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਟੋਰ ਦਾ ਮਾਲਕ ਜਿਹੜਾ ਹੈ ਉਹ ਦੁਕਾਨ ਦੇ ਅੰਦਰ ਬੈਠਾ ਹੁੰਦਾ ਹੈ ਤੇ ਦੋ ਨੌਜਵਾਨ ਜਿਹੜੇ ਆ ਤੇਜ਼ਧਾਰ ਹਥਿਆਰ ਲੈ ਕੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਦੇ ਵੱਲੋਂ ਦੁਕਾਨਦਾਰ ਤੇ ਜਿਹੜਾ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਸੇ ਹਿੱਲੇ ਜਿਹੜਾ ਦੁਕਾਨਦਾਰ ਬਚ ਕੇ ਦੁਕਾਨ ਦੇ ਪਿਛਲੇ ਗੇਟ ਰਾਹੀਂ ਜਿਹੜਾ ਉਹ ਬਾਹਰ ਨਿਕਲ ਜਾਂਦਾ। ਤਾਂ ਬਾਹਰ ਜਾ ਕੇ ਜਦੋਂ ਉਹ ਸ਼ੋਰ ਮਚਾਉਂਦਾ, ਰੌਲਾ ਪਾਉਂਦਾ, ਤਾਂ ਚੋਰ ਜਿਹੜੇ ਆ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਤੋਂ ਬਾਅਦ ਜਿਹੜਾ ਹੈ ਮੌਕੇ ਤੇ ਮੌਜੂਦ ਲੋਕਾਂ ਦੀ ਮਦਦ ਦੇ ਨਾਲ ਇੱਕ ਲੁਟੇਰੇ ਨੂੰ ਜਿਹੜਾ ਕਾਬੂ ਕਰ ਲਿਆ ਜਾਂਦਾ। ਤਾਂ ਉਸ ਨੂੰ ਕਾਬੂ ਕਰਨ ਤੋਂ ਬਾਅਦ ਇਹ ਸਾਰਾ ਮਾਮਲਾ ਜਿਹੜਾ ਪੁਲਿਸ ਤੱਕ ਪਹੁੰਚਾਇਆ ਜਾਂਦਾ। ਤਾਂ ਉਸ ਜਿਹੜਾ ਵਿਅਕਤੀ ਜਿਹੜਾ ਦੁਕਾਨਦਾਰ ਦੇ ਵੱਲੋਂ ਫੜਿਆ ਗਿਆ ਸੀ ਜਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਿਹੜਾ ਵਿਅਕਤੀ ਫੜਿਆ ਗਿਆ ਸੀ, ਤਾਂ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਹੜਾ ਕਾਊਂਟਰ ਟੱਪ ਕੇ ਅੰਦਰ ਆਉਂਦਾ, ਤਾਂ ਗੁੱਲਕ ਦੇ ਵਿੱਚ ਜਿਹੜਾ ਪੈਸੇ ਕੱਢ ਕੇ ਕਾਊਂਟਰ ਟੱਪ ਕੇ ਮੌਕੇ ਤੇ ਹੀ ਫਰਾਰ ਹੋ ਜਾਂਦਾ। ਦੁਕਾਨਦਾਰ ਨੇ ਵੀ ਇਸ ਮਾਮਲੇ ਦੇ ਬਾਰੇ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
हाँ जी, क्या नाम है आपका?
ਮੇਰਾ ਬਲਵਿੰਦਰ ਨਾਮ ਹੈ ਜੀ।
बलविंदर जी, आपकी दुकान पे लूटपाट की घटना हुई, ये कितने बजे हुई है और कितने लोगों ने की?
ਸਰ, ਇਹ 6:30 ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ 'ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ 'ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ 'ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ। ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ ਪਬਲਿਕ ਨੂੰ ਰੌਲਾ ਪਾਇਆ ਮੈਂ, ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ। ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਿਸ ਦੇ ਹਵਾਲੇ ਕਰਤਾ ਜੀ।
कितने लोग पकड़े गए?
ਇੱਕ ਹੀ ਪਕੜਾ ਗਿਆ ਸਰ।
तो जब घटना को अंजाम दिया तो दुकान में आप अकेले थे और कितना आपका नुकसान हुआ, क्या कुछ लेके?
ਮੈਂ ਸਰ ਦੁਕਾਨ 'ਚ ਉਦੋਂ ਇਕੱਲਾ ਹੀ ਸੀਗਾ, ਤਾਂ ਮੇਰੇ ਤੋਂ ਕੈਸ਼, ਮੋਬਾਈਲ ਵਗੈਰਾ ਲੈ ਗਏ ਸੀ, ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ, ਕੈਸ਼ ਨਹੀਂ ਮਿਲਿਆ ਜੀ। ਕੈਸ਼ ਲੈ ਕੇ ਚਲੇ ਗਏ ਜਿਹੜੇ ਨਾਲ ਦੇ ਸੀ ਉਹ।
तो पुलिस द्वारा मुआयना भी किया गया है, मामला दर्ज कर लिया गया है?
ਹਾਂਜੀ ਸਰ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਸਰ। ਤਾਂ ਪੁਲਿਸ ਨੇ ਕਿਹਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
क्या आश्वासन दिया पुलिस ने?
ਉਹਨਾਂ ਨੇ FIR ਦਰਜ ਕਰ ਲਈ ਹੈ ਸਰ। ਮੈਨੂੰ ਉਹਨਾਂ 'ਤੇ ਭਰੋਸਾ ਹੈ ਸਰ।
तो जो बाकी दो भाग गए उनको पकड़ने के लिए क्या कुछ करा?
ਸਰ, ਅਬ ਪੁਲਿਸ ਪਕੜੇਗੀ ਉਨਕੋ। ਉਹਨੇ ਦੱਸਿਆ ਵੀ ਇੱਕ ਦਾ ਤਾਂ ਉਹਨੇ ਦੱਸਿਆ, ਇੱਕ ਦਾ ਕਹਿੰਦਾ ਉਹਨੂੰ ਨਹੀਂ ਪਤਾ, ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ। ਉਹ ਉਹਦੇ ਬਾਰੇ ਦੱਸਣਗੇ, ਜਦੋਂ ਫੜੇਗਾ ਤਾਂ ਉਹ ਫੜਿਆ ਜਾਏਗਾ ਤਾਂ ਫਿਰ ਉਹ ਪਤਾ ਲੱਗੇਗਾ ਜੀ।
लग रहा है।
ਸਰ, ਹੁਣ ਤਾਂ ਪਤਾ ਨਹੀਂ ਲੱਗਦਾ, ਦਿਨ ਦਿਹਾੜੇ ਹੀ ਹੋ ਰਿਹਾ। ਜਾਂ ਤਾਂ ਬੰਦਾ ਕਵੇ ਰਾਤ ਦਾ ਟਾਈਮ ਆ, ਫਿਰ ਤਾਂ ਗੱਲ ਵੀ ਆ। 6:30 ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ, ਉਦੋਂ ਪਬਲਿਕ ਚੱਲਦੀ ਵੀ ਹੁੰਦੀ, ਫਿਰ ਵੀ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ, ਬਿਲਕੁਲ ਡਰ ਨਹੀਂ ਹੈਗਾ। ਪਬਲਿਕ ਸੇਫ ਹੀ ਨਹੀਂ ਹੈ ਸਰ।
प्रशासन।
सरकार से कुछ कहना चाहोगे?
ਪ੍ਰਸ਼ਾਸਨ ਸਰਕਾਰ ਨੂੰ ਮੈਂ ਇਹੀ ਕਹਾਂਗਾ ਵੀ ਇੱਥੇ ਥੋੜ੍ਹਾ ਜਿਹਾ ਲਗਾਮ ਲਾਇਆ ਜਾਵੇ, ਵੀ ਸੁਰੱਖਿਆ ਥੋੜ੍ਹੀ ਵਧਾਈ ਜਾਵੇ। ਮੈਂ ਚਾਹੁੰਦਾ ਕਿ ਇਸ ਰੋਡ 'ਤੇ ਇੱਕ PCR ਦੀ ਵੈਨ ਤੈਨਾਤ ਕੀਤੀ ਜਾਵੇ ਜੀ, ਤਾਂ ਕਿ ਸਾਰਿਆਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲੇ।
ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਦੁਕਾਨਦਾਰ ਦੇ ਉੱਤੇ ਵੀ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕਿਸੇ ਹੀਲੇ ਦੁਕਾਨ ਤੇ ਪਿਛਲੇ ਗੇਟ ਵਿੱਚ ਦੀ ਜਿਹੜਾ ਬਚ ਕੇ ਬਾਹਰ ਜਾਂਦਾ ਤੇ ਸ਼ੋਰ ਮਚਾਉਂਦਾ, ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਿਹੜਾ ਲੁਟੇਰਿਆਂ 'ਚ ਦੋ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰੇ ਨੂੰ ਜਿਹੜਾ ਮੌਕੇ ਤੇ ਕਾਬੂ ਕਰ ਲਿਆ ਜਾਂਦਾ। ਤਾਂ ਜਦੋਂ ਪੁਲਿਸ ਨੂੰ ਵੀ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉਹ ਲੁਟੇਰਾ ਜਿਹੜਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਤੇ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
मेडिकल दुकान में देर शाम लूट की घटना को अंजाम दिया गया। कितने आरोपी थे और कितने आरोपी पकड़े गए हैं और क्या कुछ मिला है उनसे?
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ ਪਬਲਿਕ ਇਕੱਠੀ ਹੋ ਗਈ। ਪਬਲਿਕ ਦੇ ਇਕੱਠੇ ਹੋਣ ਨਾਲ ਇਹਨਾਂ ਨੂੰ ਉੱਥੋਂ ਭੱਜ ਗਏ। ਪਬਲਿਕ ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी ये किया गया इनको।
ਨਹੀਂ, ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਦੇ।
तो ये पता चल पाया कि जो पकड़ा गया है ये कहाँ से आए थे, कहाँ के रहने वाले हैं?
ਜਿਹੜਾ ਪਕੜਿਆ ਗਿਆ ਉਹ ਸ਼ੇਖੂਪੁਰ ਥਾਣਾ ਬਿਲਗੇ ਦਾ, ਜਲੰਧਰ ਦਾ ਰਹਿਣ ਵਾਲਾ, ਤੇ ਦੂਜੇ ਦੋ ਉਹਨਾਂ ਦੇ ਸਾਥੀ, ਇੱਕ ਸੰਤੋਖਪੁਰੇ ਦਾ ਤਾਂ ਦੂਜੇ ਦਾ ਉਹਨੂੰ ਪਤਾ ਨਹੀਂ, ਉਹ ਕਹਿੰਦਾ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ।
तो अभी पुलिस क्या कार्रवाई कर रही है, क्या मामला दर्ज किया गया है?
ਮੁਕੱਦਮਾ ਖੋਹ ਦਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
ਤਾਂ ਤੁਹਾਨੂੰ ਦੱਸ ਦਈਏ ਕਿ ਸਰ ਜਿਹੜਾ ਸਾਰਾ ਮਾਮਲਾ ਹੈ ਜਲੰਧਰ ਦਾ, ਜਲੰਧਰ ਦੇ ਵਿੱਚ ਕ੍ਰਿਸ਼ਨਾ ਮੈਡੀਵਰਲਡ ਨਾਮ ਦਾ ਇੱਕ ਮੈਡੀਕਲ ਸਟੋਰ ਹੈ, ਜਿਸ ਦੇ ਵਿੱਚ ਇਹ ਸਾਰੀ ਜਿਹੜੀ ਘਟਨਾ, ਲੁੱਟ ਦੀ ਘਟਨਾ ਜਿਹੜੀ ਹੈ ਉਹ ਵਾਪਰਦੀ ਹੈ। ਦੋ ਨੌਜਵਾਨ ਜਿਹੜੇ ਆ ਤੇਜ਼ਧਾਰ ਹਥਿਆਰ ਲੈ ਕੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ। ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੁੰਦੀ ਹੈ। ਜਦੋਂ ਦੁਕਾਨਦਾਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਆਪਣੀ ਜਾਨ ਬਚਾ ਕੇ ਬਾਹਰ ਜਾਂਦਾ, ਤਾਂ ਇੱਕ ਨੌਜਵਾਨ ਜਿਹੜਾ ਕਾਊਂਟਰ ਟੱਪ ਕੇ ਗੁੱਲਕ ਵਾਲੀ ਸਾਈਡ ਤੇ ਆਉਂਦਾ ਤੇ ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਮੌਕੇ ਤੇ ਫਰਾਰ ਹੋ ਜਾਂਦਾ। ਇਸ ਮਾਮਲੇ ਤੇ ਜਿਹੜਾ ਦੁਕਾਨਦਾਰ ਨੇ ਇਹ ਵੀ ਕਿਹਾ ਕਿ ਉਸ ਦਾ ਫੋਨ ਅਤੇ ਜਿਹੜਾ ਪੈਸੇ ਨਗਦੀ ਜਿਹੜੀ ਆ ਚੋਰੀ ਕਰਕੇ ਲੈ ਗਿਆ ਸੀ, ਤਾਂ ਜਿਸ ਤੋਂ ਬਾਅਦ ਨਗਦੀ ਤਾਂ ਉਸ ਨੂੰ ਨਹੀਂ ਮਿਲੀ ਪਰ ਉਸ ਦਾ ਫੋਨ ਜਿਹੜਾ ਉਹ ਵਾਪਸ ਮਿਲ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਤਿੰਨ ਵਿਅਕਤੀ ਸੀ, ਜੋ ਕਿ ਇੱਕ ਬਾਹਰ ਦੁਕਾਨ ਦੇ ਬਾਹਰ ਖੜਾ ਸੀ ਤੇ ਦੋ ਜਿਹੜੇ ਆ ਤੇਜ਼ਧਾਰ ਹਥਿਆਰ ਲੈ ਕੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਇਹ ਸਾਰੀ ਜਿਹੜੀ ਆ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਹੁਣ ਪੁਲਿਸ ਨੂੰ ਜਿਹੜੀ ਹੈ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਇਸ ਮੌਕੇ ਤੇ ਪਹੁੰਚ ਕੇ ਜਿਹੜੀ ਆ ਜਾਂਚ ਕਰ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ, ਤਾਂ ਇਸ ਮਾਮਲੇ ਨਾਲ ਸੰਬੰਧਿਤ ਜਿਹੜੇ ਦੋ ਦੋਸ਼ੀ ਹੋਰ ਨੇ ਉਹਨਾਂ ਨੂੰ ਵੀ ਜਿਹੜਾ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।